ਕੰਨ ਵੀ ਛੋਟਾ।
ਇਹ ਇੱਥੇ ਤੋਂ ਬੈਕ ਤੋਂ ਥਣ ਤੁਹਾਨੂੰ ਦਿਖਾ ਦੇ ਤੇ ਗੈਪ ਗੂਪ ਵੀ ਸੱਜਣੋ ਥਣਾਂ 'ਚ ਪੂਰਾ ਹੈ ਤੇ ਮੁੱਠੀ ਦੀ ਚਵਾਈ ਵਾਲਾ ਥਣ ਹੈ, ਕਿਉਂਕਿ ਪਹਿਲਣ ਹੁੰਦੀ ਆ ਜਿਹੜੀ, ਪਹਿਲਣ ਦਾ ਥਣਾ ਨਾ ਜਿਹੜਾ ਹੌਲੀ ਹੌਲੀ ਚਵਾਈਆਂ ਲੱਗ ਕੇ ਬਣਦੀ ਆ ਚੀਜ਼।
ਹਲੇ ਦਿਨ ਥੋੜੇ ਹੋਏ, ਦਿਨ ਥੋੜੇ ਹੋਏ ਹਲੇ, ਹਾਂ ਤਾਂ ਵਧੂਗਾ।
ਅੱਛਾ, ਦਿਨ ਥੋੜੇ ਹੋਣੇ, ਉਹੀ ਗੱਲ ਆ ਵੀ ਲੇਵਾ ਲੂਵਾ ਚੰਗਾ।
ਹਾਂ
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਬਾਈ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਜੇ ਗੱਲ ਕਰ ਲਈ ਨਾ ਸੱਜਣੋ, ਅੱਜ ਆਪਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੀ ਘੁੰਮਦੇ ਫਿਰਾਂਗੇ, ਕਿਉਂਕਿ ਅੱਜ ਆਪਾਂ ਨੇ ਇਸ ਏਰੀਏ ਦੇ ਵਿੱਚ ਗੱਲ ਕਰ ਲਈਏ, ਇਸ ਜ਼ਿਲ੍ਹੇ 'ਚ ਗੱਲ ਕਰ ਲਈਏ, ਇੱਥੇ 40-50 ਕਿਲੋਮੀਟਰ ਦੇ ਘੇਰੇ 'ਚ ਨਾ ਵੀਡੀਓ ਤਿੰਨ ਸ਼ੂਟ ਕਰਨੇ ਨੇ। ਕਿਉਂਕਿ ਜੇ ਮੈਂ ਗੱਲ ਕਰ ਲਾਂ, ਜ਼ਿਆਦਾ ਕੰਮ ਆਪਣੇ ਕੋਲੇ ਬਰਨਾਲਾ, ਜਗਰਾਉਂ ਤੇ ਰਾਏਕੋਟ ਏਰੀਏ ਦਾ ਸੱਜਣੋ। ਤੇ ਬਾਕੀ ਜਿਹੜੇ ਸੱਜਣ ਕੋਲੇ ਅੱਜ ਵੀਡੀਓ ਬਣਾਉਣ ਲੱਗਿਆ, ਕਿਉਂਕਿ ਅਣਗਿਣਤ ਵੀਡੀਓ ਮੇਰਾ ਖਿਆਲ ਹੈ ਇਸ ਘਰ ਦੇ ਵਿੱਚੋਂ ਆਪਣੀਆਂ ਬਣ ਚੁੱਕੀਆਂ ਨੇ, ਕਿਉਂਕਿ ਇਹ ਸੱਜਣਾ ਦਾ ਨਾ ਸਪੈਸ਼ਲ ਹੈਗਾ ਜਰਸੀ ਤੇ ਕੰਮ ਕਰਦੇ ਨੇ ਸੱਜਣ, ਤੇ ਲਿਆਉਂਦੇ ਵੀ ਚੰਗੀਆਂ ਨੇ ਤੇ ਬਈ ਲਿਆਉਂਦੇ ਵੀ ਨਾ ਜੈਨੂਅਨ ਰੇਟ ਦੇ ਵਿੱਚ ਬਾਈ ਹੋਰਾਂ ਕੋਲੇ ਤੁਹਾਨੂੰ ਜਾਨਵਰ ਮਿਲੂਗਾ। ਤੇ ਜਿਹੜੀ ਮੇਰੇ ਮਗਰ ਇੱਧਰ ਆ ਵੱਛੀ ਦੇਖਣ ਲੱਗ ਰਹੇ ਨਾ, ਮੂੰਹੋਂ ਮੇਰਾ ਖਿਆਲ ਆ ਦੰਦਾਂ 'ਚ ਹੀ ਆ, ਮੇਰਾ ਖਿਆਲ ਆ ਖੀਰੀ ਵੀ ਹੋ ਸਕਦੀ ਆ, ਦੋ ਦੰਦ ਵੀ ਹੋ ਸਕਦੀ ਆ, ਤੇ ਹੈਗੀ ਵੀ ਯਾਰ ਸਿਰਾ ਕੁਆਲਿਟੀ ਦੀ ਹੈ। ਤੇ ਜਿਹੜੀਆਂ ਤੈਨੂੰ ਮੈਂ ਪਹਿਲਾਂ ਦਿਖਾਊਂਗਾ ਤੁਹਾਨੂੰ ਤਿੰਨ ਚਾਰ ਗਾਵਾਂ ਐ ਲੱਗਣਗੀਆਂ ਜਿਵੇਂ ਜੁੜਵਾ ਹੁੰਦੀਆਂ ਨੇ, ਇੱਕੋ ਮਾਂ ਦੀਆਂ ਹੋਣ ਜਾਂ ਇੱਕੋ ਘਰ ਚੋਂ ਆਈਆਂ ਹੋਣ। ਲੈ ਕਰਾ ਦਾਂਗੇ ਅੱਜ ਸੱਜਣਾ ਦੀ ਤਸੱਲੀ ਪੂਰੀ ਤੇ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਰੇਟ ਵੀ ਕਰਾ ਦਾਂਗੇ ਜਮੀ ਜੈਨੂਅਨ। ਆ ਜਾਓ ਬਾਈ ਜੀ।
ਹਾਂਜੀ ਹਾਂ ਠੀਕ ਹੈ, ਚੜ੍ਹਦੀ ਕਲਾ।
ਹੋਰ ਬਾਈ ਜੀ ਕੀ ਹਾਲ ਹੈ? ਉਹਨਾਂ ਨੂੰ ਹੋਇਆ ਨੇੜੇ ਨੂੰ, ਨਾਂ ਦੱਸ ਦੇ ਤੇਰਾ, ਨਾਂ ਦੱਸ ਦੇ।
ਹਾਂਜੀ, ਨਾਂ ਗੁਰਦੀਪ ਸਿੰਘ, ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਗਰੇਵਾਲ।
ਗੁਰਦੀਪ ਸਿੰਘ ਗਰੇਵਾਲ, ਗੜਕੇ ਨਾ ਬੋਲਿਆ ਕਰ ਮਾੜਾ ਜਿਹਾ।
ਹਾਂਜੀ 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 ਹਾਂਜੀ, ਪਿੰਡ ਤੁੰਗਾਹੇੜੀ।
ਪਹਿਲਾਂ ਇਹ ਦੱਸ ਦੇ ਵੀ ਤੈਨੂੰ ਫੋਨ ਕਿੰਨੇ ਕੁ ਆਉਂਦੇ ਨੇ
ਹਾਂਜੀ, ਫੋਨਾਂ ਦਾ ਤਾਂ ਜੀ ਕੋਈ ਅੰਤ ਹੀ ਨਹੀਂ, ਕਮਾ ਕੀਤਾ ਪਿਆ, ਗੱਬੀ ਲਵਾਈ ਪਈ ਆ, ਦਿਨ ਰਾਤ ਹੀ ਚੱਲਦਾ।
ਹੈ? ਅੱਛਾ, ਮੈਨੂੰ ਐ ਲੱਗਦਾ ਵੀ ਤੈਨੂੰ ਹੁਣ ਫੋਨਾਂ ਫੋਨਾਂ ਤੇ ਬੰਦਾ ਇੱਕ ਹੋਰ ਰੱਖਣਾ ਪਊ ਹੈ।
ਬੰਦਾ ਰੱਖਣਾ ਪਊ, ਸਹੀ ਗੱਲ ਆ ਬਿਲਕੁਲ।
ਅਸੀਂ ਪੁੱਛਿਆ ਸੀ ਤੇਰੇ ਨੌਕਰ ਨੂੰ ਆ ਕੇ, ਮੈਂ ਕਿਹਾ ਜੇ ਤੇਰਾ ਇੱਕ ਹੋਰ ਭਾਈ ਹੈਗਾ, ਮੇਰਾ ਕੈਮਰਾਮੈਨ ਤਰਸ ਕਹਿੰਦਾ ਯਾਰ ਉਹਨੂੰ ਕੱਲੇ ਫੋਨਾਂ ਫੋਨਾਂ ਤੇ ਲਾ ਦੇ।
ਹਾਂਜੀ ਹਾਂ ਹਾਂਜੀ ਹਾਂਜੀ, ਮੈਂ ਰਾਤ ਨੂੰ 12 ਵਜੇ ਖੋਲਦਾ ਫੇਰ ਵੀ ਵੱਜ ਜਾਂਦਾ ਜੀ।
ਅੱਛਾ, ਜਾਂ ਮੈਂ ਉਹਨੂੰ ਆਖਿਆ ਸੀ, ਮੈਂ ਤੂੰ ਮਾਲਕਾਂ ਦਾ ਫੋਨ ਸੁਣ ਲਿਆ ਕਰ, ਇੱਕ ਫੋਨ ਦਾ ਮੈਂ 1 ਰੁਪਿਆ ਲੈ ਲਿਆ ਕਰ ਉਹਨਾਂ ਤੋਂ, ਤੇ ਰਾਤਾਂ ਨੂੰ 200-300 ਬਣ ਜਾ ਕਰ।
ਹਾਂਜੀ ਹਾਂਜੀ ਹਾਂਜੀ, ਤਾਂ ਸੁਬਾਹ ਬਾਅਦ 2:30-3 ਵਜੇ ਚੱਲ ਪੈਂਦਾ ਕੰਮ ਉਹਨਾਂ ਦਾ।
ਅੱਛਾ, ਉਹ ਸੱਜਣੋ 2:30-3 ਵਜੇ ਨਾ ਕਰਿਆ ਕਰੋ, ਇਹ ਵੀ ਵਿਚਾਰੇ ਨੇ ਅੰਮ੍ਰਿਤ ਵੇਲਾ ਹੁੰਦਾ, ਬਾਈ ਕਹਿੰਦਾ ਪਾਠ ਵੀ ਕਰਨਾ ਹੁੰਦਾ, ਰੱਬ ਦਾ ਨਾਮ ਲੈਣਾ ਹੁੰਦਾ, ਵੀ 8 ਵਜੇ ਤੋਂ ਬਾਅਦ 9 ਤੋਂ ਕੰਮ ਕਰ ਲਿਆ ਕਰੋ ਸ਼ੁਰੂ, ਰੋਟੀ ਰੂਟੀ ਖਾਣ ਦੇ ਦਿਆ ਕਰੋ।
ਹਾਂ ਹਾਂ, ਬਹੁਤ ਔਖਾ। ਹਾਂਜੀ ਹਾਂਜੀ ਬਿਲਕੁਲ। ਹਾਂਜੀ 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 ਹਾਂਜੀ, ਸਹੀ ਗੱਲ ਹੈ ਬਿਲਕੁਲ ਜੀ।
ਕਿਉਂਕਿ ਸੱਜਣ ਨੇ ਕੱਲ ਮੈਨੂੰ ਫੋਨ ਕਰਿਆ, ਕਹਿੰਦਾ ਯਾਰ ਬਾਈ ਨਾ, ਕਹਿੰਦਾ ਨਹਾਉਣ ਦਾ ਵੀ ਸਮਾਂ ਨਹੀਂ ਯਾਰ, ਕਹਿੰਦਾ ਲੱਗ ਰਿਹਾ ਗੁਰੀ ਕਿਵੇਂ ਕਰੀਏ, ਖੜਕ ਹੀ ਜਾਂਦਾ ਕੰਮ।
ਹਾਂਜੀ, ਨਹੀਂ ਨਹਾਉਂਦੇ ਨਹਾਉਂਦੇ ਜੀ ਕਮਾਲ ਹੀ ਕੀਤੀ ਬਈ, ਗੱਲ ਕੀ ਜਾਂਦਾ, ਬਾਅਦ ਚ ਫਿਰ ਕੋਲੇ ਰੱਖਣਾ ਪੈਂਦਾ, ਬੱਚਿਆਂ ਨੂੰ ਪਤਾ ਨਹੀਂ।
ਉਹ ਚੱਲ ਕੰਮ ਸਿਰਾ ਚੱਲਣਾ ਚਾਹੀਦਾ। ਲੈ ਵੀ ਸੱਜਣੋ, ਲੈ ਹੁਣ ਆਪਾਂ ਗਾਵਾਂ ਦੀ ਵੀਡੀਓ ਕਰਦੇ ਆ ਬਣਾਉਣੀ ਸ਼ੁਰੂ, ਕੰਮ ਤੁਹਾਨੂੰ ਪਤਾ ਲੰਬਾ ਹੋ ਜਾਊਗਾ।
ਹਾਂਜੀ
ਲੈ ਹੋ ਜਾਓ ਜੀ ਮਾੜਾ ਸਾਈਡ ਨੂੰ। ਲੈ ਤਰਸ ਢਿੱਲੋਂ, ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੇ ਬਾਈ, ਆਹ ਨਗੀਨਾ ਦਿਖਾ ਦੇ ਇੱਕ ਵਾਰੀ।
ਹਾਂਜੀ ਹਾਂਜੀ, ਜਿੰਨਾ ਹੀ ਆ ਜੀ।
ਆਪਾਂ ਇਹਨੂੰ ਕਹਿ ਸਕਦੇ ਆ ਯਾਰ, ਜਿੱਦਣ ਦਾ ਮੈਂ ਇਹ ਸੱਜਣ ਦੇ ਘਰੇ ਵੀਡੀਓ ਬਣਾਉਣ ਆਇਆ ਨਾ, ਆਹ ਚੀਜ਼ ਆ ਜਿਹੜੀ ਐਨ ਸਿਰਾ ਕੁਆਲਿਟੀ ਦੀ ਆ। ਤੇ ਉਮਰ ਕਿੰਨੀ ਕੁ ਹੋਊਗੀ, ਦੰਦ ਕਿੰਨੇ ਕਾ ਇਹ?
ਉਹ ਬਾ ਜੀ ਇਹ ਹੈ ਦੁੱਗੀ, ਦੋ ਦੰਦਾ।
ਦੋ ਦੰਦ ਹੋ ਗਈ, ਸੂਈ ਤਾਂ ਨਹੀਂ ਹੋਈ ਅਜੇ?
ਹਾਂ, ਇਹਨੂੰ ਜੀ ਲੱਗਿਆ ਸੱਤਵਾਂ ਮਹੀਨਾ।
ਸੱਤਵਾਂ ਮਹੀਨਾ। ਲੈ ਖੋਲ ਕੇ ਤੋੜ ਦੋ ਇੱਕ ਵਾਰੀ ਫਿਰ।
ਹਾਂ, ਸੱਤਵਾਂ ਮਹੀਨਾ। ਹਾਂਜੀ, ਸੱਤਵਾਂ ਮਹੀਨਾ ਇੰਜੀਨਾ ਹੀ ਆ ਜੀ ਇਹ।
ਸੱਤਵਾਂ ਮਹੀਨਾ ਲੱਗਿਆ ਤੇ 9 ਪੂਰੇ ਕਰਕੇ ਮੇਰਾ ਖਿਆਲ ਆ ਸੂ ਪਾਣੀਆਂ ਨੇ।
ਹਾਂ ਜੀ, ਟੀਕਾ ਵੀ ਇਹਨੇ ਬਹੁਤ ਚੰਗਾ ਲੱਗਿਆ।
ਉਹ ਟੀਕੇ ਦਾ ਤਾਂ ਚੱਲ ਆਪਾਂ ਨੂੰ ਕੀ ਪਤਾ ਹੋਣਾ, ਇੰਨੀ ਸਪਲਾਈ ਨਾ ਲਾ ਤੂੰ, ਬੱਚੀ ਤੇਰੀ ਚੰਗੀ ਆ, ਲੈ ਦਿਖਾ ਦੇ ਬਈ ਮੇਰੇ ਲਾ ਕੇ ਗੱਡੀ ਗੁੱਡੀ ਕੰਨਿਓ।
ਹਾਂਜੀ, ਨਹੀਂ ਦੱਸਿਆ ਜੀ ਮੈਂ, ਮਾਲਕਾਂ ਦੱਸ ਕੇ ਭੇਜਿਆ ਜੀ। ਚੀਜ਼ ਇੱਕ ਰੰਗੀਨਾ ਹੀ ਆ ਜੀ ਇਹ।
ਲੈ ਬੱਚੀ ਸੱਜਣੋਂ ਚੰਗੀ ਆ, ਜਾਨ ਜੂਨ ਵਾਲੀ ਆ।
ਹਾਂ ਪੁੱਤ,
ਬਾ ਘੁਮਾ ਲਓ ਬਈ, ਇੱਥੋਂ ਘੁਮਾ ਲਓ।
ਹਾਂ ਪੁੱਤ।
ਲੈ ਉਹੀ ਗੱਲ ਆ ਵੀ ਸੱਜਣ, ਬੱਚੀ ਤਾਂ ਐਨ ਹੈਗੀ ਆ ਵੀ ਪੂਰੀ ਅੱਬਲ ਦਰਜੇ ਦੀ ਆ, ਸਿਰਾ ਕੁਆਲਿਟੀ ਦੀ ਆ, ਕਿਉਂਕਿ ਲੰਬਾਈ ਲੰਬੂਈ ਚੰਗੀ ਆ। ਤੇ ਮੇਨ ਗੱਲ ਹੈ ਨਾ ਜਿਹੜੀ ਸੱਜਣੋ, ਬੱਚੀ ਦੀ ਜਾਨ ਜੂਨ ਬੜੀ ਜ਼ਬਰਦਸਤ ਚੀਜ਼ ਆ ਯਾਰ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰਾ ਦੇ, ਲੰਬਾਈ ਲੰਬੂਈ ਤਰਸ ਢਿੱਲੋਂ ਐਨ ਦਿਖਾ ਦੇ ਬਈ, ਕਿਸੇ ਪਾਸੇ ਰਹਿ ਨਾ ਜਾਵੇ ਬੱਚੀ, ਕਿਉਂਕਿ ਯਾਰ ਜਾਨ ਜੂਨ ਬਹੁਤ ਆ ਬੱਚੀ 'ਚ ਤੇ ਕੱਦ ਵਿੱਡ ਚੰਗਾ ਬਣਾਊ।
ਬਸ। ਹਾਂਜੀ,
ਉਹੀ ਆ ਗੱਲ ਆ ਵੀ ਪੰਜਾਬ ਵਾਲੀਆਂ ਜਰਸੀਆਂ ਆਪਾਂ ਇਹ ਇਹਨੂੰ ਕਹਿ ਸਕਦੇ ਹਾਂ ਵੀ ਯਾਰ ਪੰਜਾਬ ਵਾਲੀ ਕਿਸੇ, ਜਿਵੇਂ ਆਪਾਂ ਕਹਿੰਦੇ ਨੇ ਕਿਸੇ ਫਾਰਮ ਦੀ ਬੱਚੀ ਹੈ ਨਾ, ਉਹ ਗੱਲਬਾਤ ਆ ਬਈ। ਥਣ ਥੁਣ ਵੀ ਇਹਨੇ ਚੰਗਾ ਬਣਾਉਣਾ ਤੇ ਬਾਕੀ ਰੰਗ ਰੂਪ ਤੇ ਉੱਤੋਂ ਦੀ ਪਿੱਠ ਪੁੜੇ ਦੀ ਬਣਾਵਟ ਤੇ ਇੱਥੇ ਤੋਂ ਨਾ ਲੰਬਾਈ ਲੰਬੂਈ ਲੈਂਥ ਲੂੰਥ ਦੇਖ ਸਕਦੇ ਹੋ, ਪੂਰੀ ਚੰਗੀ ਬੱਚੀ ਆ।
ਆਈ ਵੀ ਫਾਰਮ 'ਚ ਹੀ ਆ ਜੀ। ਹਾਂਜੀ,
7 ਮਹੀਨਿਆਂ ਦੀ ਗੱਭਣ ਹੈ।
ਹਾਂ, ਸੱਤਵਾਂ ਲੱਗਿਆ ਜੀ, ਲੱਗਿਆ ਜੀ।
ਅੱਛਾ, ਸੱਤਵਾਂ ਲੱਗਿਆ। ਇਹਦਾ ਰੇਟ ਹੁਣ ਫਿਰ?
ਹਾਂਜੀ, ਬਾਕੀ ਥਾਂ ਦੇਖੋ ਜੀ ਥੱਲੋਂ, ਥਾਂ ਦਾ ਕੋਈ ਅੰਤ ਹੀ ਨਹੀਂ ਹੋਣੀ।
ਤੇ ਥਣ ਥੁਣ ਤਾਂ ਦੇਖ ਲਏ, ਹੁਣ ਤਾਂ ਰੇਟ ਦੱਸ ਦੇ, ਰੇਟ ਚ ਨਾ ਝੰਗਾੜ ਚੜਾੜ ਗਿਆ ਹੈ।
ਰੇਟ ਵੀਰੇ 35,000, 35,000,
ਕਿੰਨੇ ਦੀ ਛੱਡ ਦਾਂਗੇ ਲਾਸਟ ਜਮੀ ਹੈ?
33 ਛੱਡਾਂ ਵੀਰੇ, ਦੋ ਥੱਲੇ ਜੀ।
ਅੱਛਾ, ਅੜ ਗਿਆ ਕੰਮ
ਹਾਂਜੀ, ਹਾਂ, 5-5 ਹਜ਼ਾਰ ਘਟਾਉਂਦੇ ਆ ਜੀ।
ਹੈ।
ਆਪਾਂ 55 ਕੀਤਾ ਸੀ, 43 ਲੈ ਗਿਆ ਕਹੀ ਗਾਂ, ਮੈਨੂੰ ਹਜ਼ਾਰਾਂ ਹੀ ਫੋਨ ਆ ਗਿਆ ਉਹਦਾ।
ਹਾਂ, ਅੱਛਾ, ਹੁਣ ਤਾਂ ਐ ਸੋਚ ਲੈ ਵੀ ਪੰਜ ਉੱਤੇ ਧਰ ਲਿਆ ਕਰਾਂਗੇ।
ਉਹ ਕਹਿੰਦਾ 50 ਨੂੰ, ਉਹ ਕਹਿੰਦੇ ਹਾਂ 50 ਨੂੰ ਵੀ ਲੈ ਜਾਂਦੇ ਆ ਤੇ ਉਹ।
ਫਿਰ ਜੇ ਪੰਜ ਉੱਤੇ ਧਰ ਲਿਆ ਫਿਰ ਤਾਂ ਇਹ ਰਹਿ ਗਈ ਤੇਰੀ 28 ਦੀ ਮਗਰ, ਤੂੰ 33 ਕਹਿਣਾ ਹੈ।
ਹਾਂਜੀ ਹਾਂਜੀ, ਮੈਂ ਚੱਕਿਆ ਪਿਆ ਇੰਨਾ ਬਹੁਤ ਜ਼ਿਆਦਾ।
ਕਿੰਨੇ ਦੀ ਛੱਡ ਦਾਂਗੇ?
ਇਹ 33 ਨਹੀਂ ਦਿੰਦਾ ਹਾਂਜੀ,
ਅੱਛਾ, 33 ਤੋਂ। ਲੈ ਵੀ ਫੇਸ ਕੁਆਲਿਟੀ ਦਿਖਾ ਦੇ ਤਰਸ ਤੇਰਾ ਨੂੰ ਇੱਕ ਵਾਰੀ ਹੋਰ ਦਿਖਾ ਦੇ ਯਾਰ, ਜੀ ਕਰੀ ਜਾਂਦਾ ਵੀ ਕੈਮਰਾ ਇਸੇ ਬੱਚੀ ਦੇ ਖੜਾ ਦਾਂ ਯਾਰ।
ਬਸ।
ਹੈਗੀ ਆ ਬਾਕੀ ਗੱਲਬਾਤ ਨਾ, ਚੀਜ਼ ਕਾਬਲੇ ਤਾਰੀਫ ਆ।
ਹਾਂ ਹਾਂਜੀ ਹਾਂਜੀ,
ਨਾਲੇ ਇਸ ਤੋਂ ਬਾਅਦ ਦੋ ਹੋਰ ਦਿਖਾਊਂਗਾ ਜਿਹੜੀਆਂ ਉਹ ਵੀ ਐ ਲੱਗਣੀਆਂ ਤੁਹਾਨੂੰ ਵੀ ਜੁੜਬਾ ਨੇ ਯਾਰ, ਜਮੀ ਇਹਦੀਆਂ ਭੈਣਾਂ ਨੇ। ਲੈ ਇਹਦੀ ਫੇਸ ਕੁਆਲਿਟੀ ਲੈ ਪਛਾਣ ਨਹੀਂ ਸਕਦਾ ਬੰਦਾ, ਕਿਉਂਕਿ ਥੱਲਿਓਂ ਪਤਾ ਲੱਗ ਜੂਗਾ।
ਇੱਕ ਥਾਂ ਹੀ ਆਈਆਂ ਜੀ ਇਹ, ਇੱਕ ਥਾਂ ਹੀ ਆਈਆਂ ਜੀ ਇਹ, ਇੱਕ ਘਰ ਚੋਂ ਆਈ ਸੀ ਜੀ।
ਅੱਛਾ, ਇੱਕੋ ਘਰ ਚੋਂ ਆਈਆਂ ਨੇ। ਇਹਦਾ ਸੂਆ?
ਇਹ ਸੂਆ ਪਲੂਣ ਇਹ ਵੀ ਦੰਦਾਂ 'ਚ ਆ ਜੀ।
ਅੱਛਾ, ਪਲੂਣ ਹੈ, ਇਹ ਵੀ ਦੰਦਾਂ 'ਚ ਹੈ।
ਹਾਂਜੀ ਹਾਂਜੀ,
ਇਹਨੂੰ ਵੀ ਖੋਲ ਕੇ ਤੋਰ ਦਿਓ। ਲੈ ਸੱਜਣਾ, ਸੂਆ ਇਹਦਾ ਵੀ ਪਹਿਲਾ ਪਲੂਣ ਬੱਚੀ ਆ ਤੇ ਉਹੀ ਗੱਲ ਕਰ ਲੈਣਾ, ਬਰੀਡ ਬਰੂਡ 'ਚ ਚੰਗੀ ਆ।
ਆ ਪੁੱਤ,
ਬਾਕੀ ਬੱਚੀਆਂ ਨਾ ਪੂਰੀਆਂ ਟੌਪ ਦੀਆਂ ਨੇ ਯਾਰ, ਇਹ ਬੱਚੀ ਵੀ ਚੰਗੀ ਆ। ਲੈ ਨੇੜੇ ਤੋਂ ਲੇਵਾ ਲੂਆ ਦਿਖਾ ਦੀ ਬੈਕ ਤੋਂ।
ਐ ਪੁੱਤ ਆ ਜਾ।
ਲੈ ਬੱਚੀ ਸੱਜਣੋ ਇਹ ਵੀ ਚੰਗੀ ਆ ਬਾਈ, ਉਹ ਉਸੇ ਨਾਲ ਦੀ ਆ, ਇੱਕੋ ਰੰਗ ਦੀਆਂ ਨੇ ਦੋਨੇ। ਬਸ ਇੱਥੇ ਤੋਂ ਘੁਮਾ ਲਓ ਜੀ। ਤੇ ਬਾਕੀ ਜੇ ਰੰਗ ਰੂਪ ਦੀ ਗੱਲ ਕਰ ਲੈਣਾ ਸੱਜਣੋ, ਐਨ ਸਿਰਾ ਕੁਆਲਿਟੀ ਦਾ, ਡੱਬ ਡੁੱਬ ਇੱਕੋ ਨਾਲ ਦੇ ਨੇ, ਕਿਉਂਕਿ ਜਿਵੇਂ ਬਾਈ ਦੇ ਦੱਸਣ ਮੁਤਾਬਕ ਨਾ ਇਹ ਬੱਚੀ ਵੀ ਕਹਿੰਦਾ ਆਪਾਂ ਉਸੇ ਘਰ ਚੋਂ ਖਰੀਦੀ ਆ ਤੇ ਹੈਗੀ ਵੀ ਵਾਕਈ ਚੰਗੀ ਆ ਯਾਰ।
ਉਹ ਇੱਕ ਥੋਂ ਜੀ, ਇੱਕ ਥੋਂ ਹੀ।
ਬਾਈ ਇੱਥੇ ਤੋਂ ਘੁਮਾ ਲਓ ਜੀ। ਤੇ ਬਾਕੀ ਫੇਸ ਕੁਆਲਿਟੀ ਚੈੱਕ ਕਰਾ ਦੇ ਤੇ ਤਰਸ ਸਿੰਘ ਐਨ ਦਿਖਾ ਦੇ ਸਮਾਰ ਕੇ, ਚਾਰੇ ਚਾਰੇ ਪਾਸਿਓਂ ਦਿਖਾ ਦੇ, ਬੱਚੀ ਰਹਿ ਨਾ ਜਾਵੇ ਕਿਸੇ ਪੱਖ ਤੋਂ।
ਕੰਨ ਵੀ ਛੋਟਾ
ਇਹ ਇੱਥੇ ਤੋਂ ਬੈਕ ਤੋਂ ਥਣ ਥੁਣ ਦਿਖਾ ਦੇ ਤੇ ਗੈਪ ਗੂਪ ਵੀ ਸੱਜਣੋ ਥਣਾਂ 'ਚ ਪੂਰਾ ਹੈ ਤੇ ਮੁੱਠੀ ਦੀ ਚਵਾਈ ਵਾਲਾ ਥਣ ਹੈ, ਕਿਉਂਕਿ ਪਹਿਲਣ ਹੁੰਦੀ ਆ ਜਿਹੜੀ, ਪਹਿਲਣ ਦਾ ਥਾਣਾ ਨਾ ਜਿਹੜਾ ਹੌਲੀ ਹੌਲੀ ਚਵਾਈਆਂ ਲੱਗ ਕੇ ਬਣਦੀ ਆ ਚੀਜ਼।
ਹਲੇ ਦਿਨ ਥੋੜੇ ਹੋਏ ਆ, ਦਿਨ ਥੋੜੇ ਹੋਏ ਹਲੇ, ਹਾਂ ਤਾਂ ਵਧੂਗਾ।
ਅੱਛਾ, ਦਿਨ ਥੋੜੇ ਹੋਣੇ, ਉਹੀ ਗੱਲ ਆ ਵੀ ਲੇਵਾ ਲੂਵਾ ਚੰਗਾ।
ਹਾਂ ਹਾਂਜੀ
ਤੇ ਇਹ ਵੀ ਯਾਰ ਐ ਨਾ ਸ਼ਕੀਨ ਆ ਪੂਰੀ ਹਨਾ। ਨਾਲੇ ਇੱਕ ਗੱਲ ਹੋਰ ਆ, ਨਾਲੇ ਦੁੱਧ ਪਿਆਉਣ ਵਾਲੀਆਂ ਚੀਜ਼ਾਂ ਨੇ, ਨਾਲੇ ਜਵਾਕਾਂ ਨੂੰ ਖੇਡ ਲਾਉਣ ਵਾਲੀਆਂ ਆਈਟਮਾਂ ਨੇ।
ਹਾਂਜੀ ਹਾਂਜੀ,
ਕਿੰਨੇ ਦੀ ਛੱਡ ਦਾਂਗੇ ਇਹ ਆਪਾਂ? ਤੇ ਦੁੱਧ ਕਿੰਨਾ ਕੁ ਰੈਡੀ ਆ, ਸੂਈ ਕਿੰਨੇ ਦਿਨਾਂ ਦੀ ਆ?
ਇਹ ਆ ਜੀ ਹੁਣ ਦੁੱਧ ਹੁਣ ਅੱਜ ਦੀ ਘੜੀ 11 ਲੀਟਰ ਦਾ ਬੋਲ, ਅੱਜ ਦੀ ਘੜੀ।
11 ਲੀਟਰ। ਉਹ ਹੈਗੀ ਨਿੱਕੀ ਜੀ, ਇਹ ਦੁੱਧ ਖਾਸਾ 11 ਲੀਟਰ।
ਹਾਂ ਹਾਂ, ਦੁੱਧ ਵਾਧੂ ਆ, ਵਾਧੂ ਆ ਦੁੱਧ, ਦੁੱਧ ਬਹੁਤ।
ਅੱਛਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਸੂਈ 6 ਮਹੀਨੇ ਹੋ ਗਿਆ ਜੀ, ਕੁੱਲ 6 ਦਾ ਬੱਸਾ ਹੀ ਆ ਜੀ, ਸਾਰੀਆਂ ਮਗਰ ਬੱਸੇ ਹੀ ਆ ਜੀ,
6 ਦਿਨ। ਬੱਚਾ ਕੀ ਆ ਨਾਲ ਦੇ? ਇਹਦੇ ਮਗਰ ਬੱਚਾ। ਅੱਛਾ, ਤਕਰੀਬਨ ਤਕਰੀਬਨ ਸਾਰੀਆਂ ਮਗਰ ਸੱਜਣੋਂ ਬੱਚੇ ਨੇ, ਕਿਉਂਕਿ ਉਹ ਵੀ ਇੱਕ ਵਾਰੀ ਆਪਾਂ ਦਿਖਾ ਦਾਂਗੇ ਤੁਹਾਨੂੰ।
ਬੱਸੇ ਹੀ ਆ। ਹਾਂ ਜੀ, ਉਹ ਵੀ ਦਿਖਾ ਦਾਂ। ਹਾਂਜੀ
ਕੈਮਰਾ ਵਾਲਾ ਤਰਸ ਮਾਰੀ ਦੇ ਉਧਰ, ਕਈ ਵਾਰੀ ਯਾਰ ਸੱਜਣ ਕਹਿ ਦਿੰਦੇ ਨੇ ਵੀ ਯਾਰ ਤੁਸੀਂ ਬੱਚੇ ਨਹੀਂ ਦਿਖਾਉਂਦੇ।
ਹਾਂ ਹਾਂਜੀ,
ਲੈ ਬੱਚਿਆਂ ਦੇ ਕਰ ਲਓ ਬਈ ਦਰਸ਼ਨ।
ਸਾਰਿਆਂ ਮਗਰ ਤਕਰੀਬਨ ਤਕਰੀਬਨ ਬੱਚੇ ਆ ਗਏ ਇਹਨਾਂ ਮਗਰ।
ਬਸ ਜੀ।
11 ਲੀਟਰ ਹੁਣ ਰੈਡੀ ਦਾ, 2 ਡੰਗ 4 ਡੰਗ ਚਵਾ ਦਾਂਗੇ ਆਪਾਂ ਹੈ।
ਹਾਂਜੀ ਹਾਂਜੀ, ਹਾਂ ਫੁੱਲ ਜੀ, ਫੁੱਲ ਜੀ, ਫੁੱਲ ਦੰਦਾਂ 'ਚ।
ਅੱਛਾ, ਹੈਗੀ ਆ ਵੀ ਦੰਦਾਂ ਚ ਹੀ ਆ, ਪਹਿਲਾ ਸੂਆ। ਇਹਦਾ ਰੇਟ ਹੈ 37 ਚ ਮਾਨਤਾਨ ਹੈ।
ਹਾਂ, ਪਹਿਲਾ ਸੂਆ ਦਾ ਇਹ 37,000 ਦੀ, 37 ਹੋ ਜੂ 1000 2000, 2000 ਦਾ ਕਰਦਾ ਤੁਹਾਡੇ ਕਹੇ ਤੇ।
ਹੋਰ ਵੀ ਕਰਦੀ ਆ, ਕਰਦੀ 1000 ਦਾ ਹੋਰ ਹੈ।
ਨਹੀਂ ਨਹੀਂ ਬਾਈ,
34 ਦੀ ਦੇ ਦਾਂਗੇ ਹੈ।
ਨਹੀਂ 35 ਸਾਢੇ 35।
ਅੱਛਾ, ਇਹਦਾ ਤੈਨੂੰ 34 ਦੀ ਇੱਕ ਤਾਂ ਦੇਣੀ ਲੱਗੂਗੀ, ਹੁਣ ਕਹੇ ਤੀ ਗੱਲ ਇਹਦਾ ਦੇਣੀ ਪਊਗੀ ਇੱਕ ਤਾਂ ਤੈਨੂੰ 34 ਦੀ ਸੱਜਣਾ।
ਹਾਂ ਜੀ, 35 ਕਿਆ ਦੇ ਦਾਂਗੇ ਤੂੰ ਜੇ ਤੂੰ ਅੱਗੇ ਬਾਈ ਕਹਿ ਕੇ ਗਿਆ ਹੁਣ ਆ ਕੇ ਕਿਆ ਬਈ ਬਾਈ ਉਹ ਜਿਹਾ ਚਾਹੀਦਾ ਕਿਆ ਪੈਸੇ ਪੂਰੇ ਘਟਾ ਕੇ ਲਵਾਉਂਦਾ ਆ।
ਅੱਛਾ, ਲੈ ਧਰ ਦੇ ਐ ਤੇ ਵੀ ਨਾ, ਐ ਤੇ ਵੀ ਮਾਰਦੇ ਬਾਈ ਕੈਮਰਾ 3 ਨੰਬਰ ਵਾਲੀ ਤੇ।
ਹੁਣੇ ਆ ਕੇ ਬਾਈ ਕਹਿ ਕੇ ਗਿਆ
ਮੈਂ ਤੁਹਾਨੂੰ ਕਿਹਾ ਸੀ ਵੀ ਜਿਹੜੀਆਂ ਤੁਹਾਨੂੰ ਨਾ ਮੈਂ ਤਿੰਨ ਦਿਖਾਊਂਗਾ ਸੱਜਣੋ, ਤਿੰਨੇ ਇੱਕ ਦੂਜੀ ਦੀ ਕਾਪੀ ਦਿਖਾਊਂਗਾ। ਇਹਨੂੰ ਵੀ ਖੋਲ ਕੇ ਤੋਰ ਦੂੰਗਾ।
ਆ ਪੁੱਤ।
ਇਹਦਾ ਸੂਆ ਕਿਹੜਾ ਇਹਦਾ?
ਇਹਦਾ ਦੂਜਾ ਸੂਆ, ਦੁੱਧ ਇਹ ਥੱਲੇ ਵੀ 13 ਲੀਟਰ 13।
ਅੱਛਾ, ਇਹਦਾ ਦੂਜਾ ਸੂਆ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਏ ਜੀ, ਹੋ ਗਏ ਅੱਜ ਇਹਨੂੰ 7 ਦਿਨ। ਇਹ ਵੀ ਦੁੱਧ ਆਈ ਆ ਬਾਈ, ਦੁੱਧ ਦਾ ਹੀ ਬੱਸੀ ਆ ਵੀ।
ਲੈ ਵੀ ਲੇਵੇ ਦੇ ਨੇੜੇ ਨੂੜੇ ਲਾ ਕੇ ਵਿਖਾ ਦੀ ਬਾਈ।
ਰਾਤ ਹੀ ਆਪਣੇ ਕੋਲ ਤਾਂ ਅੱਜ ਹੀ ਆਈ ਆ ਇਹ,
ਬਾ ਕਮਾਲ ਹੋ ਜੀ ਇੱਥੇ ਤੋਂ। ਲੈ ਵੀ ਇਹਦਾ ਸੱਜਣੋ ਹੈਗਾ ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ।
ਅੱਜ ਇਹ 3 ਵਜੇ ਆ ਗਈਆਂ ਆਪਣੇ ਕੋਲ। ਹਾਂ
ਤੇ ਬੱਚੀ ਤੁਹਾਨੂੰ ਮੈਂ ਦੱਸਿਆ ਸੀ ਵੀ ਪਹਿਲੇ 3 ਨੰਬਰ ਵਾਲੀਆਂ ਦਾ ਇੱਕੋ ਜਿਹਾ ਹੀ ਰੰਗ ਆ, ਇੱਕੋ ਨਾਲ ਦੀਆਂ ਲੱਗਣੀਆਂ ਤੁਹਾਨੂੰ ਵੀ ਇੱਕੋ ਘਰ ਚੋਂ ਆਈਆਂ। ਬਾਈ ਇੱਥੇ ਤੋਂ ਘੁਮਾ ਲਓ ਜੀ ਬਾਈ, ਲੇਵਾ ਲੂਵਾ ਚੈੱਕ ਕਰਾ ਦੀ ਨੇੜੇ ਲਾ ਕੇ, ਫੇਸ ਕੁਆਲਿਟੀ ਚੈੱਕ ਕਰਾ ਦੀ ਬੱਚੀ ਦੀ ਇੱਕ ਵਾਰੀ। ਲੈ ਚਲੋ ਜੀ ਉਧਰ।
ਇਹ ਪੁੱਤ
ਲੈ ਸੱਜਣੋ, ਰੇਟ ਰੂਟ ਹੁਣ ਇਹਦਾ ਵੀ ਆਪਾਂ ਬਾਈ ਤੋਂ ਕਰਾਵਾਂਗੇ, ਕਿਉਂਕਿ ਆਪਣੇ ਚੈਨਲ ਦੇ ਜਿਹੜੇ ਰੇਟ ਹੁੰਦੇ ਨੇ ਸੱਜਣੋ ਐਨ ਖਿੱਚਵੇਂ ਰੇਟ ਹੁੰਦੇ ਨੇ, ਫਿਕਸ ਵਾਂਗੂ ਹੁੰਦੇ ਨੇ, ਕਿਉਂਕਿ ਆਪਣੇ ਚੈਨਲ ਤੇ ਬੜਾ ਅੰਤਰ ਨਹੀਂ ਹੁੰਦਾ, 1000 2000 ਦਾ ਫਰਕ ਹੁੰਦਾ।
ਤੂੰ ਆ ਦੇਖੀ ਨਾ ਦੰਦਾਂ ਦੇਖੀ ਪਤਾ
ਤੇ ਉਹੀ ਗੱਲ ਆ, ਬਾਈ ਕਹਿੰਦਾ ਯਾਰ ਤੂੰ ਰੇਟ ਕਰਾਇਆ ਨਾ ਖਿੱਚਵੇਂ, ਕਈ ਸੱਜਣਾ ਆ ਕੇ ਤੰਗ ਲੱਗ ਜਾਂਦੇ ਨੇ ਕਰਨ ਵੀ 5-7 ਇਹਦੇ ਚੋਂ ਘਟਾ ਲੈ ਹੋਰ।
ਉਹ ਬਹੁਤ ਫਿਰ ਤੂੰ
ਇਹ ਕਿਵੇਂ ਆ ਦੰਦਾਂ 'ਚ?
ਦੇਖਦਾ ਜੀ, ਇਹ ਪਿਛਲਾ ਆਉਂਦਾ ਜੀ ਹਲੇ। ਹਾਂ, ਇਹ ਵੀ ਲਾਈ ਨਹੀਂ ਬਈ।
ਅੱਛਾ, ਇਹ 6 ਦੰਦ ਆ, 6 ਦੰਦ ਦਾ ਮੂੰਹੋਂ।
ਹਾਂ ਜੀ, ਸਰਿਆ ਮਗਰ ਸਮਾਨੇ
ਇਹ ਕਿੰਨੇ ਦਿਨ ਸੂਈ ਨੂੰ ਹੋ ਗਏ? ਦੁੱਧ ਕਿੰਨਾ ਰੈਡੀ ਆ?
ਇਹਨੂੰ 8 ਕਿਲੋ ਆਇਆ, 8 ਦਿਨ ਸੂਈ ਹੋ ਗਏ, 13 ਕਿਲੋ ਲਗਭਗ ਬੋਹੀ ਤਿਆਰ ਹੋਣਾ ਅੱਜ ਹੈਗੀ ਆ ਜੀ।
ਅੱਛਾ ਜੀ, 13 ਕਿਲੋ ਰੈਡੀ ਆ।
ਹਾਂ ਹੈਗੀ ਜੀ, ਹੈਗੀ।
ਉਹ 2 ਡੰਗ ਚੋ ਕੇ ਨਾ ਦੇਖ ਲੈ ਸੱਜਣ ਕੋਈ।
3 ਦਿਨ ਚੋਲੋ।
ਅੱਛਾ, 3 ਡੰਗ ਚੋਲੋ ਵੀ ਉਹੀ ਗੱਲ ਆ, ਆਪਣੀ ਵੀਡੀਓ ਚ ਪਾਈ ਅੱਧਾ ਕਿਲੋ ਘੱਟ ਦੱਸ ਦੀ, ਵੱਧ ਨਾ ਦੱਸੀ।
ਹਾਂ, ਖੁੱਲੀ ਛੁੱਟੀ ਆ। ਹਾਂ, ਇਹ ਦੁੱਧ ਆਈ ਆ ਜੀ, ਇੰਨੇ ਦਾ ਦੁੱਧ ਹੀ ਆ। ਔਰ ਸੱਲੀ ਕਰਕੇ ਲੈ ਕੇ ਆ ਜੀ ਇਹਨੂੰ।
ਰੇਟ ਇਹਦਾ ਫਿਰ ਹੈ 38 ਚੋਂ ਮਾਨਤਾਨ ਫਿਰ ਹੈ।
ਇਹ 38,000 ਜੀ, 38,000, ਹਜ਼ਾਰ ਦਾ ਹੀ ਹੋ ਬਸ, 1000।
ਅੱਛਾ, 36 ਦੀ ਨਹੀਂ ਦਿੰਦੇ ਹੈ, ਅੜ ਗਿਆ ਗਏ ਹੁਣ ਰੇਟ ਤੇ ਅਜੇ ਤੱਕ ਆਉਣ ਲੱਗ ਗਿਆ ਆਪਣੇ।
ਹਾਂ ਨਹੀਂ, ਇਹ ਨਹੀਂ, ਨਹੀਂ, ਇਹ ਨਹੀਂ, ਨਹੀਂ, ਇਹ ਨਹੀਂ। ਇਹ ਨਾਲ ਉਹ ਖੜੀ ਆ ਖੁੰਝੇ, ਉਹ ਹੁਣੇ ਹੀ ਹੋਈ ਆ।
ਅੱਛਾ,
37,000 ਦੀ ਆ ਇਹ ਕੱਟੀ ਹੋ ਬਸ ਜੀ, ਇੱਕ ਹੀ ਆ।
ਲਾਸਟ ਕਿੰਨੇ ਦੀ ਛੱਡ ਦੇਗਾ? ਫਿਕਸ ਰੇਟ ਕਰ ਦੇ ਜਮੇ, ਔਰ ਜਮੇ ਕਰ ਦੇ ਫਿਕਸ ਹੈ।
ਨਹੀਂ, ਜੇ 5-400 ਦਾ ਹੋ ਜਾਏਗਾ ਇਹ ਫਰਕ ਪੈ ਜੂ, ਵੱਧ ਨਹੀਂ ਪੈਣਾ।
ਕਿੰਨੇ ਦੀ ਹੋ ਜੂ?
ਬਹੁਤ 500 ਦਾ ਹੋਰ ਪਾ ਦਿਓ ਇਦਾਂ ਨਹੀਂ।
ਕਿੰਨੇ ਦੀ? 36.5 ਦੀ?
ਹਾਂ, ਨਹੀਂ ਨਹੀਂ, 37 ਦੀ ਹੋ ਜੂ।
ਹੋਰ 37 ਦੀ ਕਰ ਦਾਂਗੇ।
ਹਾਂ, 37।
37 ਚ ਮਾਨਤਾਨ ਕਰਦਿਆ ਕਰ ਮਾਨਤਾਨ, ਅਸੀਂ ਨਹੀਂ ਆਉਂਦੇ ਤੇਰੇ ਕੋਲੇ, 150 ਕਿਲੋਮੀਟਰ ਚੱਲ ਗਿਆ ਦੱਸ ਦੇ।
ਨਹੀਂ ਯਾਰ, ਹਾਂ ਨਹੀਂ ਯਾਰ, ਬਾਜੀਆਂ ਬਚਾਉਣ ਹੈ ਨਹੀਂ ਕੋਈ, ਮਹਿੰਗੀਆਂ ਆਈਆਂ ਇੱਥੇ।
ਲੈ ਇਹਦੀ ਵੀ ਫੇਸ ਕੁਆਲਿਟੀ ਚੈੱਕ ਕਰਾ ਦੇ। ਲੈ ਹੁਣ ਸੱਜਣੋ ਤੁਹਾਨੂੰ ਮੈਂ ਦਿਖਾਉਣ ਲੱਗਿਆ 4 ਨੰਬਰ ਵਾਲੀ ਬੱਚੀ। ਉਹੀ ਗੱਲ ਆ ਵੀ ਯਾਰ ਦੇਖਣ ਨੂੰ ਤਾਂ ਉਦਾਂ ਵੀ ਇਹ ਸੋਹਣੀਆਂ ਲੱਗਦੀਆਂ ਨੇ, ਕਿਉਂਕਿ ਜਰਸੀ ਨਸਲ ਆ ਗਈ ਨਾ ਜਿਹੜੀ, ਇਹ ਠੰਡੀਆਂ ਸੀਲ ਹੁੰਦੀਆਂ।
ਇਹ ਪਲੂਣ ਹਲੇ ਅੱਜ ਆਈਆਂ, ਹੱਥ ਕੇ ਮੈਨੂੰ ਮਾਰੀਆਂ ਪਈਆਂ।
ਤੇ ਜਿਹੜੀ ਮੇਨ ਗੱਲ ਆ ਸੱਜਣੋ, ਫੇਸ ਕੁਆਲਿਟੀ ਦਾ ਯਾਰ ਇਹਨਾਂ ਦੀ ਬਾਹਲੀ ਮਾਸੂਮ ਹੁੰਦੀ ਹੈ, ਜਿਵੇਂ ਆਪਾਂ ਕਹਿ ਦਈਏ ਵੀ ਬੱਚਿਆਂ ਨੂੰ ਖੇਡ ਲਾਉਣ ਵਾਲੀ ਚੀਜ਼ ਵੀ ਹੈ। ਇਹਦਾ ਕਿਹੜਾ ਸੂਆ ਜੀ?
ਇਹ ਪਲੂਣ ਚੌਗੀ ਆ।
ਪਹਿਲਾ ਸੂਆ, ਮੂੰਹੋਂ ਚਾਰ ਦੰਦ, ਕਿੰਨੇ ਦਿਨਾਂ ਦੀ ਸੂਈ ਹੋਈ ਹੈ?
ਹਾਂ ਹਾਂ, 4 ਦਿਨ। ਇਹ ਸੂਈ ਨੂੰ ਤਾਂ ਹੋ ਗਏ 15 ਦਿਨ।
ਦੁੱਧ ਕਿੰਨਾ ਰੈਡੀ ਦਾ?
ਦੁੱਧ ਹੈਗਾ ਉਹਨਾਂ, ਚਲੋ 13 ਕਿਹਾ, ਮੈਂ 12 ਚ ਹੋਇਆ, 12 ਚ ਹੋਇਆ, 12 ਉਹਨਾਂ 13 ਕਿਹਾ ਜੀ, ਆਪਾਂ ਮੰਨੇ ਨਹੀਂ।
ਕਹੀ ਉਹਨਾਂ ਜਿੰਨਾ ਹੋਊਗਾ, ਕਿਉਂਕਿ ਤੈਨੂੰ ਪਤਾ ਜਿਹੜੇ ਸੱਜਣ ਦੀ ਮੇਰੇ ਕੋਲ ਇੱਕ ਵਾਰੀ ਸ਼ਿਕਾਇਤ ਆ ਗਈ, ਮੈਂ ਉਹਦੀ ਮੁੜ ਕੇ ਵੀਡੀਓ ਬਣਾਉਂਦਾ ਨਹੀਂ, ਚਾਹੇ ਮੈਨੂੰ ਉਹ 10 ਲੱਖ ਰੁਪਇਆ ਦੇ ਦੇ।
ਹਾਂਜੀ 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 ਹਾਂਜੀ, ਇਹ 12 ਇਹ ਵੀ ਚਬਾ ਦੂੰ 4 ਦਿਨ।
ਅੱਛਾ, ਚਾਰ ਰੰਗ, ਇਹਨੂੰ ਵੀ ਤੋੜ ਕੇ ਦਿਖਾ ਦੇ।
ਹਾਂਜੀ ਹਾਂ, 4 ਦਿਨ ਕੀ ਚਬਾ, ਪਹਿਲਾਂ ਚੌਕੀ
ਸੂਆ ਪਹਿਲਾ, ਮੂੰਹੋਂ ਚਾਰ ਦੰਦ ਦਾ ਸੱਜਣੋ, ਪਹਿਲਾ ਸੂਆ, 12 ਲੀਟਰ ਦੁੱਧ ਬਾਈ ਕਹਿੰਦਾ ਆਪਾਂ ਇਹਦਾ ਵੀ ਚਵਾ ਦਾਂਗੇ, ਇਹੀ ਜੀ ਗੱਲ ਨਹੀਂ।
ਅਰੇ ਆਈਆਂ ਆ ਜਾਂ ਕਿਵੇਂ ਦੀਆਂ ਮਾਰੀਆਂ ਪਈਆਂ ਆਪਾਂ ਰੋਕ ਜੀ ਦੇ ਇੱਕ ਮਿੰਟ।
ਤੇ ਬਾਈ ਥਣ ਥਣੌਟ ਇਹਦਾ ਵੀ ਚੰਗਾ ਲੱਗਿਆ ਯਾਰ, ਇਹਨੂੰ ਦੂਰਾ ਥਣ ਲੱਗਿਆ ਬੱਚੀ ਨੂੰ, ਤੇ ਲੱਗਿਆ ਵੀ ਪੂਰੀ ਦੂਰੀ ਤੇ ਆ।
ਆਇਆ ਪੁੱਤ, ਕੁਛ ਨਹੀਂ ਕਹਿੰਦੇ।
ਬਾ ਘੁਮਾ ਲਓ, ਐਨੂੰ ਘੁਮਾ ਲਓ, ਕੋਈ ਗੱਲ ਨਹੀਂ। ਲੈ ਵੀ ਜਿੱਥੇ ਤੋਂ ਮੁੜਦੀ ਆ ਨਾ ਐਂ ਦਿਖਾ ਦਿਆ ਕਰ ਪੂਰੀ ਬਾਡੀ ਬੁੱਡੀ ਤਰਸ, ਜਿੱਥੇ ਤੋਂ ਮੁੜਦੀ ਆ, ਫੇਸ ਕੁਆਲਿਟੀ, ਲੰਬਾਈ ਲੰਬੂਈ ਸਾਰੀ ਚੈੱਕ ਕਰਾ ਦਿਆ ਕਰ ਆਪਣੇ ਦੇਖਣ ਵਾਲੇ ਸੱਜਣਾ ਨੂੰ।
ਬਸ ਪੁੱਤ, ਬੱਚੇ ਸ਼ੌਕੀਨ ਆ ਜੀ।
ਨਾ ਬੱਚੀ ਇਹ ਵੀ ਬਾਹਲੀ ਐਕਟਿਵ ਆ ਬਾਈ,
ਬਸ ਹਾਂ ਹਾਂ ਜੀ।
ਤੁਰਦੀ ਆ ਬਾਈ ਘੋੜੀਆਂ ਵਾਂਗੂ, ਜਿਵੇਂ ਆਪਾਂ ਕਹਿੰਦੇ ਨੇ ਕੋਈ ਬਸ਼ੇਰੀ ਫੜ ਕੇ ਤੋਰਦੇ ਹੁੰਦੇ ਆ, ਉਹ ਗੱਲਬਾਤ ਆ ਬਾਈ, ਉਵੇਂ ਤੁਰਦੀ ਆ, ਤੁਰਦੀ ਆ ਜਮਾ ਮੜਕਾ ਨਾਲ।
ਇੱਕ ਬਾਈ ਨੇ ਕਿਹਾ ਹੈਗਾ ਇੱਕ ਬਾਈ ਨੇ ਕਿਹਾ ਕਿ ਘੋੜੀ ਵਰਗੀ ਚਾਹੀਦੀ ਆ, ਅੱਜ ਤਾਂ ਹੀ ਲਿਆਂਦੀ ਆ।
ਆ ਲੈ ਆ ਗਈ ਬਾਈ ਜਿਹੜੇ ਸੱਜਣ ਦੀ ਮੰਗ ਸੀ, ਘੋੜੀ ਦੀ ਤੋਰ ਵਾਲੀ ਬੱਚੀ ਚਾਹੀਦਾ, ਕਿ ਉੱਤੋਂ ਦਾ ਇਹ ਮਾੜੀਆਂ ਮੋਟੀਆਂ ਸੱਜਣੋਂ ਫਿੱਕੀਆਂ ਹੁੰਦੀਆਂ ਨੇ, ਆਪਾਂ ਨੂੰ ਕਰਨੀ ਪੈਂਦੀ ਆ ਸੇਵਾ।
ਹਾਂ, ਕਹਿੰਦਾ ਅੱਜ ਮੈਨੂੰ ਸੁਬਾਹ ਫੋਨ ਆਇਆ, ਕਿਹਾ ਵੀਡੀਓ ਪਾ ਦੇ ਘੋੜੀ ਹੈ ਵੀ ਉਮੀ ਇਹ।
ਇਹਦਾ ਕੀ ਰੇਟ ਕਰਾਂਗੇ ਜੀ?
ਇਹ 37,000 ਹੈ, 37,000।
ਹੈ ਮੈਂ ਕਹਿੰਦਾ ਵਧੀ ਜਾਂਦੀ ਆ ਸੂਈ ਹੈ, ਕਿੰਨੇ ਦੀ ਛੱਡ ਦਾਂਗੇ ਲਾਸਟ ਦੱਸ ਦੇ ਜਮੇ ਫਿਕਸ ਹੈ, 35 ਚੋਂ ਕਰ ਦਾਂਗੇ ਮਾਨ ਤਾਨ ਛੋੜ ਛੱਪਾ।
ਨਹੀਂ, ਵਾਧੇ ਨਹੀਂ, ਵਾਧੇ ਨਹੀਂ। 35 35 ਬਸ 35। ਮਾਨ ਤਾਂ ਮਾਰ ਮੋਟਾ ਹੋ ਜੀ, ਮਾਰਾ ਮੋਟਾ।
ਲੈ ਵੀ ਹੁਣ ਆ ਗਏ ਸੱਜਣੋ ਆਪਾਂ 5 ਨੰਬਰ ਵਾਲੀ ਤੇ, ਕਿਉਂਕਿ ਨੰਬਰ ਬਾਰ ਮੈਂ ਤਾਂ ਦੱਸ ਰਿਹਾ, ਨੰਬਰ ਉਹ ਹਿਸਾਬ ਨਾਲ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ, ਕਿਉਂਕਿ ਫਿਰ ਉਹ ਜੇ ਪੈ ਜਾਂਦਾ ਵੀ ਯਾਰ ਸਾਨੂੰ ਉਹ ਰੰਗ ਵਾਲੀ ਚਾਹੀਦੀ ਆ, ਉਹ ਵਾਲੀ ਚਾਹੀਦੀ ਆ, ਨਾ ਤਾਂ ਫਿਰ ਤੁਹਾਡੀ ਗੱਲ ਬਾਈ ਨੂੰ ਸਮਝ ਆਉਣੀ ਆ ਵੀ ਕਿਹੜੀ ਮੰਗੀ ਜਾਂਦੇ ਹੋ। ਨੰਬਰਾਂ ਦੇ ਹਿਸਾਬ ਨਾਲ ਬਾਈ ਤੋਂ ਮੰਗ ਲਿਓ। ਹੁਣ ਆਪਾਂ ਖੜੇ ਆ ਸੱਜਣੋ 5 ਨੰਬਰ ਵਾਲੀ ਬੱਚੀ ਤੇ, ਇਹਦਾ ਕਿਹੜਾ ਸੂਆ?
ਇਹ ਪਲੂਣ ਬੱਚੇ ਜੀ ਵੀ।
ਇਹ ਵੀ ਪਹਿਲਣਾ।
ਹਾਂ, ਪਹਿਲਾਂ ਹੀ ਆਈ ਸੀ।
ਇਹਨੂੰ ਕਹਿ ਕੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 9 ਦਿਨ ਅੱਜ। ਹਾਂ, 9 ਦਿਨ,
ਖੋਲ ਕੇ ਤੋਰ ਲਓ ਇੱਕ ਵਾਰੀ, ਨਾਲ ਨਾਲ ਆਪਾਂ ਗੱਲਬਾਤ ਵੀ ਕਰਦੇ ਰਹਾਂਗੇ।
9 ਦਿਨ ਹੀ ਇਹਨੂੰ।
ਅੱਛਾ, ਪਹਿਲਾ ਸੂਆ, 9 ਦਿਨ ਸੂਈ ਨੂੰ ਹੋ ਗਏ।
ਹਾਂ, 9 ਦਿਨ ਫਸਲੀ ਕਰ ਦੂੰ, ਇੱਕ ਦਿਨ ਰਹਿ ਗਈਆਂ।
ਲੈ ਇਹਦਾ ਵੀ ਸੱਜਣੋ ਪਹਿਲਾ ਸੂਆ, ਇਹ ਥੋੜੀ ਜਿਹੀ ਫਿੱਕੀ ਜ਼ਰੂਰ ਆ ਉੱਤੇ ਤੋਂ, ਬਾਕੀ ਹਾਂ ਬਰੀਡ ਬਰੂਡ ਇਹਦੇ ਚ ਵੀ ਖੈਰ ਚੰਗੀ ਆ, ਇਹ ਵੀ ਜਰਸੀ ਨਸਲ ਚ ਹੀ ਪੈ ਜਾਂਦੀ ਆ, ਪਰ ਹਾਂ ਉੱਤੇ ਤੋਂ ਫਿੱਕੀ ਜ਼ਰੂਰ ਆ।
ਇਹ ਸਾਂਭੀ ਨਹੀਂ ਹੋਈ ਬੰਦੇ ਦੀ।
ਦਿਖਾ ਦੀ ਤਰਸ, ਹਰੇਕ ਪੱਖ ਤੋਂ ਦਿਖਾ ਦੀ, ਕਿਉਂਕਿ ਨੇੜੇ ਆ ਕੇ ਕੋਈ ਸੱਜਣ ਇਹ ਨਾ ਕਹੇ ਯਾਰ ਵੀ ਗਾਂ ਥੋੜੀ ਫਿੱਕੀ ਲੱਗਦੀ ਸੀ ਤਾਂ ਉਸ ਪੱਖ ਤੋਂ ਦਿਖਾਈ ਨਹੀਂ, ਸਾਰੇ ਪਾਸਿਓਂ ਦਿਖਾ ਦੇ ਇਹਨੂੰ।
ਹਾਂ, ਇਹ ਫਿੱਕੀ ਆ।
ਬਾ ਕਮਾ ਲਓ ਜੀ, ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰਾ ਦੀ ਇਹਦੀ, ਸਾਰੇ ਹਰੇਕ ਪੱਖ ਤੋਂ ਦਿਖਾ ਦੀ। ਸੂਆ ਇਹਦਾ ਪਹਿਲਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਹੋ ਗਈ 11 12 ਦਿਨ।
11-12 ਦਿਨ। ਦੁੱਧ ਕਿੰਨਾ ਰੈਡੀ ਦਾ?
ਦੁੱਧ 10।
10 kilo ready.
ਹਾਂਜੀ,
10 ਕਿਲੋ ਵਾਲੀ ਦਾ ਰੇਟ
ਰੇਟ ਹੈਗਾ ਜੀ ਇਹਦਾ ਮੰਗਦੇ ਆ 35 ਦਾ, ਦਵਾਂਗੇ 32 ਨੂੰ। ਹੋਰ ਘਟਾ ਲਾਂਗੇ, ਹੋਰ ਘਟਾ ਲਾਂਗੇ, ਹੋਰ ਘਟਾ ਲਾਂਗੇ ਹਜ਼ਾਰ ਖੰਡ।
ਮੰਗਣ ਨੂੰ ਤਾਂ 50 ਮੰਗ ਜਾਏ, ਤੇਰੇ ਘਰੇ ਖੜੇ ਅੱਜ ਚਾਹੇ 50 ਮੰਗ ਤੂੰ, ਐਂ ਦੱਸ ਦੇ ਕਿੰਨੇ ਦੀ ਦੇਵੇਂਗਾ ਫਿੱਕੀ ਦੇ ਹਿਸਾਬ ਨਾਲ।
ਫਿੱਕੇ ਹਿਸਾਬ ਨਾਲ ਇਹ ਦੋਨੋਂ ਬਾਉਂਦੇ ਨਹੀਂ।
ਹੈ ਐ ਨਾ ਕਰ ਤੂੰ, ਅੜੀਆਂ ਲੱਗ ਗਿਆ ਕਰਨ।
ਨਹੀਂ, ਬਚਤ ਹੈ ਨਹੀਂ, ਬਚਤ ਨਹੀਂ ਹੈਗੀ।
ਕਿੰਨੇ ਦੀ ਲਾਸਟ ਜਮੀ, ਕਿੰਨੇ ਦੀ ਲਾਸਟ?
15,000 ਤਾਂ ਘਰੇ ਪਹੁੰਚਿਆ ਕਿਰਾਏ ਤੇ।
ਉਹ ਤਾਂ ਪਹੁੰਚਣਗੇ ਹੁਣ ਕਿਰਾਇਆ, ਜਿਹੜੇ ਸੱਜਣ ਯਾਰ ਖੜੇ ਨੇ ਸੱਜਣ, ਉਹ ਵੀ ਕਿਰਾਇਆ ਲਾ ਕੇ ਲੈ ਕੇ ਜਾਣਗੇ।
ਹਾਂ, ਨਹੀਂ ਨਹੀਂ, 30 ਤੋਂ ਘੱਟ, ਹਾਂ, 30 ਤੋਂ ਥੱਲੇ ਤਾਂ ਹੀ ਪਾ ਦਾਂਗੇ ਖਾਣੀ।
ਅੱਛਾ, 30,000 ਦੀ, ਇਹ 30 ਦੀ ਪਾ ਦਾਂਗੇ।
ਹਾਂ ਜੀ, ਇਹ ਤੇ
ਹੋਰ ਕਿ ਕਿੰਨੀਆਂ ਰਹਿ ਗਈਆਂ ਕਹਾਂ?
ਆਹੀ ਆ ਬਸ ਇੱਕ ਹੀ। ਉਹ ਤਾਂ ਹੋ ਗਈਆਂ।
ਅੱਛਾ, ਆਹ ਵੱਛੀ ਵੀ ਦਿਖਾਉਣੀ ਆਪਾਂ।
ਹਾਂ ਜੀ, ਇਹ ਅੱਗੇ ਗਈ।
ਲੈ ਵੀ ਇਹ ਤੇ ਵੀ ਤਰਸ ਮਾਰਦੇ ਕੈਮਰਾ।
ਹਾਂ, ਹੁਣ ਦੇਖੋ, ਹੁਣ ਦੇਖੋ ਉਹੀ ਆ।
ਇਹ ਸੂਏ ਤੇ ਵੱਡੀ ਲੱਗਦੀ ਆ ਮੈਨੂੰ ਥੋੜੀ ਜੀ ਹੈ।
ਅੱਜ ਦੇਖ ਲਓ ਉਹੀ ਆ। ਇਹ ਲੱਸੀ ਪਹਿਲਾਂ ਇਹ ਜਿਵੇਂ ਆ ਸੀ ਉਵੇਂ ਸੀ ਇਹ।
ਹਾਂ ਨਾ ਉਹੀ ਗੱਲ ਆ, ਇੱਧਰ ਆ ਕੇ ਆਪਣੇ ਜਾਨਵਰ ਸਮਝ ਆਂਦਾ, ਫਰਕ ਪੈ ਜਾਂਦਾ।
ਹਾਂ, ਆਹ ਦੇਖ ਲਓ 4 ਦਿਨਾਂ ਚ।
ਇਹਦਾ ਸੂਆ ਕਿਹੜਾ?
ਇਹ ਤੀਜਾ।
ਖੋਲ ਕੇ ਤੋੜ ਦਿਓ।
ਹਾਂ, ਇਹ ਤੀਜਾ।
ਤੀਜਾ ਸੂਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਸੂਈ ਨੂੰ ਹੋ ਗਏ 17 ਦਿਨ।
17 ਦਿਨ। ਦੁੱਧ ਕਿੰਨਾ ਰੈਡੀ ਦਾ?
ਹਾਂ, ਸੱਚੀ ਦੱਸਾਂ ਦੁੱਧ ਵੀ 11 ਲੀਟਰ ਤੋਂ।
ਲੈ ਸੱਜਣੋ, ਇਹਦਾ ਹੈਗਾ ਤੀਜਾ ਸੂਆ, ਉਦਣ ਨਾਲ ਥੋੜਾ ਜਿਹਾ ਫਰਕ ਪੈ ਗਿਆ, ਬਾਈ ਕੋਲ ਪਹਿਲਾਂ ਹੀ ਹੋਈ ਸੀ। ਬਾਕੀ ਥਣ ਥੁਣ ਚੰਗਾ ਲੱਗਿਆ ਤੇ ਸਟਰਕਚਰ ਚੰਗਾ ਇਹਦਾ, ਥੋੜੀ ਜਿਹੀ ਫਿੱਕੀ ਜ਼ਰੂਰ ਆ ਉੱਪਰ ਤੋਂ।
ਹੁਣ ਤਾਂ ਠੀਕ ਬਹੁਤ ਆ ਜੀ।
ਬਾਜਰ ਘੁੰਮੂਗੀ, ਦਿਖਾ ਦੀ ਬਾਈ, ਸਾਰੀ ਦਿਖਾ ਦੀ। ਠੀਕ ਹੈ, ਘੁਮਾ ਲਓ ਜੀ।
ਐ ਪਤਾ ਹੈ, ਡਰਨਾ ਆ ਜਾ।
ਦੁੱਧ ਕਿੰਨਾ ਦੱਸਿਆ ਸੀ ਬਾਈ ਹੁਣ?
11 ਜੀ।
11 ਕਿਲੋ।
ਉੱਤੇ ਹੂ ਘਟੂ ਨਹੀਂ।
ਘਟਣਾ ਚਾਹੀਦਾ ਵੀ ਨਹੀਂ ਆਪਣੀ ਵੀਡੀਓ 'ਚ।
ਹਾਂ, ਵਧੂਗਾ।
ਬਾਵਾ ਕਮਾਲਾ ਕਮਾਲਾ।
ਪੁੱਤ। ਬਾਕੀ ਥਣ ਲੇਵਾ ਵਧੀਆ ਥੱਲੇ।
ਨਹੀਂ ਥਣ ਤਾਂ ਇਹ ਗੱਲ ਕਰ ਲਈਏ ਸੱਜਣੋ ਆਪਾਂ ਨਾ, ਮੈਸਾਂ ਵਾਲਾ ਥਣ ਲੱਗਿਆ ਗਾਂ ਨੂੰ, ਕਿਉਂਕਿ ਦੂਰਾ ਡਬਲ ਥਣ ਲੱਗਿਆ।
ਇਹ ਪਤਾ ਹੈ।
ਤੇ ਬੱਚਾ ਇਹਦੇ ਨਾਲ ਵੀ ਬੱਚਾ ਹੈ।
ਇਹ ਬੱਸੀ ਆ ਜੀ।
ਅੱਛਾ, ਇਹਦੇ ਮਗਰ ਬੱਚੀ ਆ ਕੱਲੀ ਦੇ, ਬਾਕੀ ਸਾਰੀਆਂ ਮਗਰ ਬੱਚੇ ਨੇ।
ਇਹ ਕੱਲੀ ਬੱਸੀ ਆ। ਇਹ ਕਹਿੰਦੀ ਮੈਂ ਤੀਜੇ ਸੂਏ ਵੀ ਬੱਸੀ ਦੂੰ।
ਅੱਛਾ, ਪੈਸੇ ਕਿੰਨੇ ਮੰਗਦੀ ਆ ਇਹ ਤੀਜੇ ਸੂਏ ਵਾਲੀ?
ਇਹ ਮੁੱਲ ਤਾਂ ਹੈਗਾ 35, ਇਹ 32 ਚ ਦੇਵਾਂਗੇ।
ਹੈ ਹੈ 30 ਦੀ ਨਹੀਂ ਦਿੰਦੇ ਇਹ ਹੈ?
32 ਚ। ਨਹੀਂ, ਇਹ ਨਹੀਂ ਨਾ। ਇਹ ਅੱਜ ਜੇ ਸਹੀ ਪੁੱਛੋ, ਉਹਦਾ ਸੌਦਾ ਹੋ ਗਿਆ, ਉਹ ਕਹਿ ਕੇ ਗਿਆ ਇੰਨੇ 30 ਤਾਂ ਮੈਨੂੰ ਕਹੀ ਗਿਆ ਕਿ ਮੈਂ ਸ਼ਾਮ ਨੂੰ ਨਾਲ ਹੀ ਪਾ ਦੂੰ, ਜਾਂ ਨਾਲ ਹੀ ਪਾ ਦੂੰਗਾ ਹੱਥ ਨਾਲ ਉਹ ਝੋਲੀ ਲੈ।
ਅੱਛਾ ਹਾਂ, ਅੱਛਾ ਅੱਛਾ ਅੱਛਾ, ਹਜ਼ਾਰ ਕੁ ਹੋਰ ਦਬਾ ਦਾਂਗੇ, 1000 ਕਾ ਓਏ 1000 ਕ ਹੋਰ ਦਬਾ ਦਾਂਗੇ, ਫਿਰ 31 ਦੀ ਦੇ ਦਾਂਗੇ, 31 ਦੇ ਦਾਂਗੇ, 24 ਲਈ 5-4 ਦੇਣਾ।
ਦੇ ਚੱਲ ਦੇ ਦਾਂ, 31 ਦੇ ਦੇ ਤੇ ਕਹੇ ਦੇ ਦਾਂਗੇ ਯਾਰ, ਕੋਈ ਗੱਲ ਹਾਂ, ਦੇ ਦਾਂ, ਕੋਈ ਗੱਲ ਨਹੀਂ।
ਉਹ ਲੈ ਸੱਜਣੋ, ਆ 31 ਦੀ ਦੇ ਦਾਂਗੇ ਆਪਾਂ, ਇਹੀ ਜਿਹੀ ਗੱਲ ਨਹੀਂ ਬਾਈ ਆਪਣੇ ਨਾਲ ਸਿਰੇ ਨਹੀਂ ਜਾਂਦਾ।
ਆਪਾਂ ਤੇਤੋਂ ਨਹੀਂ ਆਪਾਂ ਜਵਾਬ।
ਆਹ ਵੱਛੀ ਵੀ ਦਿਖਾਉਣੀ ਆ ਅਗਲੀ, ਆਹ ਵੀ ਦਿਖਾਉਣੀ ਆ।
ਕਿਹੜੀ? ਇਹ ਜੀ ਇਹ ਹੈਗੀ ਆ ਗੱਬਣ। ਇਹ ਮੇਰੇ ਨਾਲ ਹੋ ਗਈ ਬੇਈਮਾਨੀ, ਮੈਂ ਦੱਸਣਾ, ਇਹ ਨਾਲ ਦੇ ਪਿੰਡੋਂ ਲਈ।
ਅੱਛਾ ਠੀਕ ਆ ਗੱਲ, ਠੀਕ ਆ ਗੱਲ।
ਇਹ 3 ਮਹੀਨੇ ਗੱਭਣ, ਦੁੱਧ ਹੈਗਾ 8 ਕਿਲੋ, ਤੇ ਆਪਾਂ 7 ਹੀ ਦੇਵਾਂਗੇ।
ਅੱਛਾ ਅੱਛਾ ਜੀ, ਅੱਛਾ, ਇਹਦਾ ਦੁੱਧ ਘੱਟ ਹੈ।
ਉਹਦੇ ਥੋੜਾ ਦੁੱਧ ਘੱਟ ਆ ਇਹ। ਹਾਂ, ਆਪਾਂ ਦਵਾਈ ਚੱਲਦੇ ਆ, ਕਾਹਨੂੰ ਆਪਾਂ ਐਵੇਂ ਛੱਡਿਆ।
ਲੈ ਇਹਦਾ ਫਿਰ ਤੂੰ ਸੱਜਣਾ ਫਿਰ ਇਲਾਜ ਕਰਕੇ ਸਾਡੇ ਚੈਨਲ ਤੇ ਤਾਂ ਫੇਰ ਹੀ ਦਿਖਾਈ ਜਦੋਂ ਪੰਜੇ ਤੱਕਿਆਂ 'ਚ ਪੂਰੀ ਹੋ ਗਈ ਇਹ।
ਹਾਂ, ਫੇਰ ਦਿਖਾਉ ਤਾਂ ਹੀ ਮੈਂ ਤੁਹਾਨੂੰ ਆਪਾਂ ਸੱਚਾਈ ਦੱਸਣੀ ਆ।
ਠੀਕ ਆ ਗੱਲ।
ਆਪਣੇ ਨਾਲ ਜਿਹੜੀ ਹੋ ਗਈ ਹੋ ਗਈ, ਆਪਾਂ ਨਹੀਂ ਗਾਹਾਂ ਇਹ ਕੰਮ।
ਨੰਬਰ ਬੋਲ ਦੇ ਤੇਰਾ।
ਨੰਬਰ ਉਹੀ ਆ ਬਾਈ, ਆਪਾਂ ਪਾ ਦੇ।
ਅੱਛਾ, ਸਕਰੀਨ ਤੇ ਚਲਾ ਦਾਂਗੇ।
ਹਾਂ, ਉਹੀ ਚਲਾ ਦੇ, ਉਹੀ ਚਲਾ ਦੇ।
ਲੈ ਸੱਜਣੋ, ਨੰਬਰ ਕਹਿੰਦਾ ਬਾਈ ਕਹਿੰਦਾ ਯਾਦ ਨਹੀਂ, ਸਕਰੀਨ ਤੇ ਚਲਾ ਦਾਂਗੇ ਆਪਾਂ।
ਹਾਂ ਜੀ।
ਲੈ ਦਰਸ ਇੱਕ ਵਾਰੀ ਸਾਰੀਆਂ ਤੇ ਕੈਮਰਾ ਪਰਲੇ ਬੰਨਿਓ ਫੇਰ ਮਾਰ ਲਿਆ। ਤੇ ਬਾਕੀ ਆਹ ਸੱਜਣ ਵੀ ਦਿਖਾ ਦੇ ਸਾਰੇ ਜਿੰਨੇ ਖੜੇ ਨੇ, ਕਿਉਂਕਿ ਬਾਈ ਕੋਲੇ ਇਹ ਸਾਰੇ ਸੱਜਣ ਤਕਰੀਬਨ ਤਕਰੀਬਨ ਸਾਰੇ ਵੱਛੀਆਂ ਲੈਣੀ ਪਹੁੰਚੇ ਹੋਏ ਨੇ। ਵਧੀਆ ਕੰਮ ਚੱਲਦਾ ਬਾਈ ਦਾ, ਚੰਗਾ ਚੱਲਦਾ, ਇਹੀ ਜਿਹੀ ਗੱਲ ਨਹੀਂ। ਲੈ ਉਧਰ ਹੁਣ ਕੱਲੀ ਕੱਲੀ ਤੇ ਦੁਬਾਰੇ ਮਾਰਦੇ ਕੈਮਰਾ।
ਇਹਦਾ ਅੱਜ ਸਕੈਮੀ ਨੇ ਮਾਰੀਆਂ ਪਈਆਂ, ਖੁੱਲਦੀਆਂ ਪਈਆਂ, ਅੱਜ ਹੀ ਆਈਆਂ ਗੱਜ ਹੁਣ, ਅੱਜ ਹੀ ਆਈਆਂ ਗੱਜ ਨਾ 3 ਵਜੇ, 3-4 ਵਜੇ ਆ, 4:30 ਵਜੇ ਉਹ ਰਾਤ ਆ ਗਈਆਂ ਸੀਗੀਆਂ।
ਲੈ ਲੈ ਸੱਜਣੋ, ਇਹਨਾਂ ਚੋਂ ਕੋਈ ਵੀ ਬੱਚੀ ਨਾ ਜਿਹੜੀ ਵੀ ਤੁਹਾਡੇ ਪਸੰਦ ਆਊਗੀ, ਬਾਈ ਕੋਲ ਆ ਕੇ ਜਿਹੜੀ ਸੂਈ ਸਮਾਰੀ ਆ ਉਹਨੂੰ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਿਓ, ਕਿਉਂਕਿ ਜਾਨਵਰ ਤਕਰੀਬਨ ਤਕਰੀਬਨ ਸਾਰੇ ਚੰਗੇ ਨੇ।
ਇਹ ਅੱਜ ਆਈਆਂ ਆਹ ਤਾਂ ਮੈਂ ਮਾਂ ਜੀ, ਮੈਂ ਭਰੋਸਾ 20 ਸਾਲ ਹੋ ਗਏ ਭਗਤ ਨੂੰ, 20 ਸਾਲ।
ਬਾਕੀ ਮੇਨ ਗੱਲ ਹੈ ਨਾ ਜਿਹੜੀ ਸੱਜਣੋ, ਇਹ ਹੁੰਦੀਆਂ ਨੇ ਸਾਹਾਂ ਵਾਲੀਆਂ ਚੀਜ਼ਾਂ, ਗਾਰੰਟੀ ਵਾਰੰਟੀ ਬਾਹਲੀ ਕਿਸੇ ਦੀ ਹੁੰਦੀ ਨਹੀਂ ਇਸ ਗੱਲ 'ਚ। ਤੁਸੀਂ ਬਾਈ ਕੋਲ ਹੀ ਦੋ ਡੰਗ ਤਸੱਲੀ ਕਰਕੇ ਚੋ ਕੇ ਲਿਜਾ ਸਕਦੇ ਹੋ।
500 ਪਿੱਛੇ ਟਰਾਲੀ ਪਿੱਛੇ ਮੈਂ ਚੋਈ ਨਹੀਂ। ਮੈਂ ਕਿਹਾ ਚੱਲ ਇੰਨੇ ਸਾਲ ਹੋ ਗਏ, ਆਹ ਗੱਲ ਆ, 500 ਮੇਰੇ ਤੋਂ ਹਜ਼ਾਰ ਲੈ ਜਾਂਦਾ।
ਤੇ ਬਾਕੀ ਕਿਸੇ ਹੋਰ ਫਾਰਮ ਤੋਂ ਵਧੀਆ ਬੱਚੀਆਂ ਦੀ, ਵਧੀਆ ਮੱਝਾਂ ਦੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਊਂਗਾ।
ਉਹ ਮੈਨੂੰ ਕਹਾ ਤੂੰ ਲੈ ਜਾ ਛੱਡ ਗਿਆ ਤੇ ਜਾਤ ਨੇ ਚੋਈ, ਹੁਣ ਆਉਂਦਾ ਨਹੀਂ ਹੈਗਾ।
ਉਦੋਂ ਤੱਕ ਚੈਨਲ ਨਾਲ ਜੁੜੇ ਰਹੋ। ਧੰਨਵਾਦ।